ਗਿੱਦੜਬਾਹਾ ਵਿਧਾਨ ਸਭਾ ਜਿਮਨੀ ਚੋਣ ਦੇ ਮੱਦੇਨਜ਼ਰ ਜਦੋਂ ਦੇ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਮਾਲਵਾ ਨਹਿਰ ਦੇ ਉਦਘਾਟਨ ਦੀਆਂ ਗੱਲਾਂ ਸ਼ੁਰੂ ਕੀਤੀਆਂ ਨੇ, ਉਦੋਂ ਦੇ ਹੀ ਦਸ਼ਮੇਸ਼ ਨਹਿਰੀ ਪ੍ਰਾਜੈਕਟ ਦੀਆਂ ਵੀ ਗੱਲਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਵੀ ਜੇ ਮਾਲਵਾ ਨਹਿਰ ਨਿਕਲ ਸਕਦੀ ਹੈ ਤੇ ਫਿਰ ਦਸ਼ਮੇਸ਼ ਪ੍ਰੋਜੈਕਟ ਨਹਿਰ ਕਿਉਂ ਨਹੀਂ ਮੁਕੰਮਲ ਹੋ ਸਕਦਾ। ਅਸਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਦਸ਼ਮੇਸ਼ ਨਹਿਰੀ ਪ੍ਰਾਜੈਕਟ ਲਟਕਣ ਕਾਰਨ ਕਰੀਬ ਇਲਾਕੇ ਦੀ 4 ਲੱਖ ਏਕੜ ਜ਼ਮੀਨ ਪ੍ਰਭਾਵਿਤ ਹੋਈ ਆ ਔਰ ਪ੍ਰੋਜੈਕਟ ਨੂੰ ਸਤਲੁਜ ਜਮਨਾ ਲਿੰਕ ਨਹਿਰ ਨਾਲ ਮਿਲੀ ਸੀ ਪ੍ਰਵਾਨਗੀ ਔਰ ਪਾਣੀ ਨਾਲ ਜੂਝ ਰਿਹਾ ਘਾੜ ਤੇ ਨੀਮ ਦਾ ਇਲਾਕਾ। ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪਿਛਲੇ 3 ਦਹਾਕਿਆਂ ਤੱਕ ਰਾਜ ਕਰਨ ਵਾਲੀਆਂ ਸਰਕਾਰਾਂ ਵੱਲੋਂ ਵਿਸਾਰੇ ਦਸ਼ਮੇਸ਼ ਨਹਿਰ ਪ੍ਰੋਜੈਕਟ ਨੂੰ ਲੈ ਕੇ ਕਈ ਜ਼ਿਲ੍ਹਿਆਂ ਦੇ ਲੋਕ ਮੌਜੂਦਾ ਸਰਕਾਰ ਤੋਂ ਪੂਰੇ ਆਸਵੰਦ ਹਨ। ਸਿੰਚਾਈ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਹੱਲ ਲਈ ਸਤਲੁਜ ਜਮਨਾ ਲਿੰਕ ਨਹਿਰ ਪ੍ਰੋਜੈਕਟ ਦੇ ਨਾਲ ਹੀ ਉਸ ਸਮੇਂ ਦੀ ਪੰਜਾਬ ਸਰਕਾਰ ਵੱਲੋਂ 1997 ਵਿੱਚ ਦਸ਼ਮੇਸ਼ ਨਹਿਰੀ ਪ੍ਰੋਜੈਕਟ ਜਿਹੜਾ ਉਹ ਪ੍ਰਵਾਨ ਕੀਤਾ ਗਿਆ ਸੀ। 1997 ਦੇ ਮਤਲਬ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ। ਉਸ ਸਮੇਂ ਦੀ ਅਕਾਲੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਮਗਰੋਂ ਉਦੋਂ ਤੋਂ ਲੈ ਕੇ ਹੁਣ ਤੱਕ, ਮਤਲਬ 2003 ਤੱਕ ਹਰ ਬਜਟ ਵਿੱਚ ਇਸ ਪ੍ਰੋਜੈਕਟ ਲਈ ਫੰਡ ਵੀ ਰੱਖੇ ਗਏ ਸਨ, ਪਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਗੱਠਜੋੜ ਅਤੇ ਕਾਂਗਰਸ ਦੀਆਂ ਸਰਕਾਰਾਂ ਨੇ ਇਸ ਪ੍ਰੋਜੈਕਟ ਨੂੰ ਠੰਡੇ ਬਸਤੇ ਹੀ ਪਾਈ ਰੱਖਿਆ। ਘਾੜ ਇਲਾਕੇ ਤੇ ਨੀਮ ਪਹਾੜੀ ਇਲਾਕੇ ਜੋ ਕਿ ਰੂਪਨਗਰ, ਮੋਹਾਲੀ ਜ਼ਿਲ੍ਹਿਆਂ ਦਾ ਹਿੱਸਾ ਤੋਂ ਹਨ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜ਼ਿਲ੍ਹਿਆਂ ਦੇ ਕੁਝ ਹਿੱਸੇ ਕਿਸਾਨਾਂ ਲਈ ਸਿੰਚਾਈ ਵਾਸਤੇ ਪਾਣੀ ਦੀ ਕਿੱਲਤ ਮੁੱਖ ਸਮੱਸਿਆ ਰਹੀ ਹੈ। ਦਸ਼ਮੇਸ਼ ਨਹਿਰ ਪ੍ਰੋਜੈਕਟ ਦੇ ਨੇਪਰੇ ਚਾੜ੍ਹਨ ਜਿੱਥੇ ਕਈ ਵਿਧਾਨ ਸਭਾ ਹਲਕਿਆਂ ਵਿੱਚ ਪੈਂਦੀ ਕਰੀਬ 3.60 ਲੱਖ ਏਕੜ ਜ਼ਮੀਨ ਨੂੰ ਸਿੰਚਾਈ ਲਈ ਪਾਣੀ ਮਿਲਣਾ ਸੀ, ਉੱਥੇ ਹੀ ਕਈ ਜ਼ਿਲ੍ਹਿਆਂ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਵੀ ਹੱਲ ਹੋ ਜਾਣੀ ਸੀ। ਜ਼ਿਕਰਯੋਗ ਹੈ ਕਿ ਇਸ ਨਹਿਰ ਨੂੰ 9 ਭਾਗਾਂ ਵਿੱਚ ਵੰਡ ਕੇ ਵੱਖ-ਵੱਖ ਇਲਾਕਿਆਂ ਤੱਕ ਪਾਣੀ ਪਹੁੰਚਾਇਆ ਜਾਣਾ ਸੀ। ਦਸ਼ਮੇਸ਼ ਨਹਿਰ ਨਾ ਨਿਕਲ ਸਕਣ ਕਾਰਨ ਅੱਜ ਹੀ ਜਿੱਥੇ ਮੋਹਾਲੀ ਨੂੰ ਕਜੌਲੀ ਤੋਂ ਭਾਖੜਾ ਨਹਿਰ ਰਾਹੀਂ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ, ਉੱਥੇ ਹੀ ਕੁਰਾਲੀ, ਨਵਾਂ ਗਾਉਂ ਅਤੇ ਖਰੜ ਦੀ ਪਾਣੀ ਦੀ ਕਿੱਲਤ ਦੂਰ ਕਰਨੀ ਵੀ ਸਰਕਾਰ ਲਈ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ। ਸਿਆਸੀ ਪਾਰਟੀਆਂ ਵੱਲੋਂ ਕਿਸਾਨੀ ਨੂੰ ਲੀਹ ਤੇ ਲਿਆਉਣ ਲਈ ਦਸ਼ਮੇਸ਼ ਨਹਿਰ ਪ੍ਰੋਜੈਕਟ ਲਿਆਉਣ ਦੀ ਥਾਂ ਜ਼ਮੀਨਾਂ ਦੀਆਂ ਕੀਮਤਾਂ ਵਧਾ ਕੇ ਕਿਸਾਨਾਂ ਨੂੰ ਕਰੋੜਪਤੀ ਬਣਾਉਣ ਦੇ ਸੁਪਨੇ ਦਿਖਾ ਕੇ ਦਸ਼ਮੇਸ਼ ਨਹਿਰ ਪ੍ਰੋਜੈਕਟ ਵਿਸਾਰਦੇ ਨਜ਼ਰ ਆ ਰਹੇ ਨੇ। ਵਿਧਾਨ ਸਭਾ ਚੋਣਾਂ ਦੌਰਾਨ ਦਸ਼ਮੇਸ਼ ਨਹਿਰ ਦਾ ਮੁੱਦਾ ਮੋਰਿੰਡਾ, ਹੁਣ ਚਮਕੌਰ ਸਾਹਿਬ, ਖਰੜ, ਡੇਰਾਬੱਸੀ ਤੇ ਬਨੂੜ ਆਦਿ ਹਲਕਿਆਂ ਵਿੱਚ ਹਰ ਵਾਰ ਚੋਣ ਮੁੱਦਾ ਬਣ ਜਾਂਦਾ ਹੈ। ਉਮੀਦਵਾਰ ਕਿਸਾਨਾਂ ਨੂੰ ਇਸ ਪ੍ਰੋਜੈਕਟ ਦਾ ਮੁੜ ਤੋਂ ਸ਼ੁਰੂ ਕਰਨ ਦੇ ਸੁਪਨੇ ਦਿਖਾ ਕੇ ਵੋਟਾਂ ਦੀ ਅਪੀਲ ਕਰਦੇ ਨੇ ਤੇ ਜਿੱਤਦੇ ਵੀ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ 2007 ਦੇ ਚੋਣ ਘੋਸ਼ਣਾ ਪੱਤਰ ਵਿੱਚ ਵੀ ਦਸ਼ਮੇਸ਼ ਨਹਿਰ ਪ੍ਰੋਜੈਕਟ ਨੂੰ ਸ਼ਾਮਲ ਕਰਦਾ ਇਸ ਨੂੰ ਨੇਪਰੇ ਚਾੜ੍ਹਨ ਦਾ ਵਾਅਦਾ ਕੀਤਾ ਸੀ।
ਪੰਜਾਬੀ ਟ੍ਰਿਬਿਊਨ ਦੇ ਕੁਰਾਲੀ ਤੋਂ ਪੱਤਰਕਾਰ ਮੇਹਰ ਸਿੰਘ ਦੀ ਖਬਰ ਇਹ ਵੀ ਦੱਸਦੀ ਹੈ ਕਿ ਪਿਛਲੀ ਕਾਂਗਰਸ ਸਰਕਾਰ ਸਮੇਂ aam aadmi party ਦੇ ਖਰੜ ਤੋਂ ਵਿਧਾਇਕ ਕੰਵਰ ਸੰਧੂ ਨੇ ਵੀ ਆਪਣੇ 21 ਨੁਕਾਤੀ ਚੋਣ ਮਨੋਰਥ ਪੱਤਰ ਵਿੱਚ ਦਸ਼ਮੇਸ਼ ਨਹਿਰ ਪ੍ਰਾਜੈਕਟ ਨੂੰ ਸ਼ਾਮਲ ਕੀਤਾ ਸੀ। ਉਹਨਾਂ ਨੇ ਇਹ ਮਾਮਲਾ ਕਈ ਵਾਰ ਵਿਧਾਨ ਸਭਾ 'ਚ ਵੀ ਚੁੱਕਿਆ ਸੀ। ਹਰਦਿਆਲ ਸਿੰਘ ਕੰਬੋਜ ਤੇ ਹੋਰ ਵਿਧਾਇਕ ਵੀ ਇਹ ਮਾਮਲਾ ਵਿਧਾਨ ਸਭਾ ਵਿੱਚ ਚੁੱਕਦੇ ਰਹੇ ਨੇ, ਪਰ ਸਰਕਾਰਾਂ ਇਹ ਪ੍ਰੋਜੈਕਟ SYL ਦੇ ਨਾਲ ਜੁੜਿਆ ਹੋਣ ਕਰਕੇ ਇਹ ਕਹਿ ਖਹਿੜਾ ਛੁਡਾ ਦਿੰਦੀਆਂ ਨੇ ਕਿ ਦਸ਼ਮੇਸ਼ ਨਹਿਰ ਪ੍ਰੋਜੈਕਟ ਤਾਂ ਹੀ ਸੰਭਵ ਆ ਜੇ SYL ਨਿਕਲੇ, ਤੇ ਸ਼ਾਇਦ ਇਸੇ ਕਰਕੇ ਸਰਕਾਰਾਂ ਫਿਰ SYL ਦੇ ਨਾਲ ਜੁੜਿਆ ਹੋਣ ਬਾਰੇ ਕਹਿ ਕੇ ਦਸ਼ਮੇਸ਼ ਨਹਿਰ ਪ੍ਰੋਜੈਕਟ ਤੋਂ ਪੱਲਾ ਛੁਡਾ ਦਿੰਦੇ ਨੇ। ਪਰ ਸਵਾਲ ਹੈ ਕਿ ਅਗਰ ਦਸ਼ਮੇਸ਼ ਨਹਿਰੀ ਪ੍ਰੋਜੈਕਟ ਤਿਆਰ ਹੋ ਜਾਂਦਾ, ਨਿਕਲ ਜਾਂਦਾ, ਕੰਪਲੀਟ ਹੋ ਜਾਂਦਾ, ਮੁਕੰਮਲ ਹੋ ਜਾਂਦਾ, ਤਾਂ ਇਸ ਇਲਾਕੇ ਦੀ, ਖਾਸ ਕਰਕੇ ਘਾੜ ਤੇ ਨੀਮ ਇਲਾਕੇ ਦੀ ਜਿਹੜੀ 4 ਲੱਖ ਏਕੜ ਜ਼ਮੀਨ ਆ, ਉਹ ਜਿਹੜੀ ਪ੍ਰਭਾਵਿਤ ਹੁਣ ਤੱਕ ਹੋ ਰਹੀ ਆ, ਉੱਥੇ ਵੀ ਵਧੀਆ ਖੇਤੀ ਹੋ ਸਕਦੀ ਆ। ਪਰ ਦੇਖਦੇ ਆ ਕਿ ਇਹ ਜਿਹੜਾ ਮੁੱਦਾ ਵਾ, ਇਹ ਇਸੇ ਤਰ੍ਹਾਂ ਚੱਲਦਾ ਰਹੇਗਾ ਜਾਂ ਕੋਈ ਇਹ ਵਾਲੀ ਮੌਜੂਦਾ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਦੀ ਸਰਕਾਰ ਇਹਨਾਂ ਇਲਾਕਿਆਂ ਦੇ ਲੋਕਾਂ ਦੇ ਸੁਪਨੇ ਪੂਰਾ ਕਰਨਗੇ, ਕਿਉਂਕਿ ਇਸ ਨਾਲ ਚਾਰ ਜ਼ਿਲ੍ਹੇ ਪੈ ਜਾਂਦੇ ਨੇ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ। ਇਹਨਾਂ ਚਾਰਾਂ ਜ਼ਿਲ੍ਹਿਆਂ ਦੀ ਕਰੀਬ ਕਰੀਬ ਜਿਹੜੀ 4 ਲੱਖ ਏਕੜ ਜ਼ਮੀਨ ਆ, ਉਹ ਵੀ ਜਿਹੜੀ ਪ੍ਰਭਾਵਿਤ ਹੋਈ ਆ, ਉਹ ਵੀ ਬਚ ਜਾਊਗੀ, ਔਰ ਦੂਜਾ ਇਸ ਇਲਾਕੇ ਦੀ ਜਿਹੜੀ ਪਾਣੀ ਦੀ ਦਿੱਕਤ ਆ, ਉਹ ਵੀ ਦੂਰ ਹੋਏਗੀ। ਪਰ ਇਹ ਫੈਸਲਾ ਹੁਣ ਮੌਜੂਦਾ ਪੰਜਾਬ ਸਰਕਾਰ ਨੇ ਕਰਨਾ ਕਿ ਕਦੋਂ ਉਹ ਲੋਕਾਂ ਦੇ ਸੁਪਨੇ ਪੂਰੇ ਕਰਦੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।